ਸਤਨਾਮ ਵਾਹਿਗੁਰੂ ਜੀ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਇਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹਰ ਗੁਰ ਗੋਬਿੰਦ ਧਿਆਈਐ ਸਦ ਅੰਮ੍ਰਿਤ ਵੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਸ ਵੰਜੋ ਕਿਲ ਬਿਖੋ ਕਰਤਾ ਘਰ ਆਇਆ। ਦੂਤਹਿ ਦਹਿਨ ਭਇਆ ਗੋਬਿੰਦ ਪ੍ਰਗਟਾਇਆ। ਦੂਤਹਿ ਦਹਿਨ ਭਇਆ ਗੋਬਿੰਦ ਪ੍ਰਗਟਾਇਆ। ਸਤਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨਿੱਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨਿੱਕੀ ਖਟਾਨੀ। ਜੀ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹਿ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ।
ਅਲੰਕਾਰ ਮਿਲ ਥੈਲੀ ਹੋਈ ਹੈ ਤਾਂ ਤੇ ਕਨਕ ਵਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ ਬਾਜੇ ਅਨਹਤ ਬਾਨੀ। ਕਹੁ ਨਾਨਕ ਨਿਹਚਲ ਘਰ ਬਾਂਧਿਓ ਗੁਰ ਕੀਓ ਬੰਧਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ ਬਾਜੇ ਅਨਹਤ ਬਾਨੀ। ਕਹੁ ਨਾਨਕ ਨਿਹਚਲ ਘਰ ਬਾਂਧਿਓ ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਹੁਕਮ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਜਿਸ ਮਾਲਕ ਵਾਹਿਗੁਰੂ ਜੀ ਨੇ ਇਹ ਤਨ ਦਿੱਤਾ, ਤਨ ਨਾਲ ਕਮਾਉਣ ਵਾਲਾ ਧਨ ਵੀ ਉਹੀ ਦੇ ਰਿਹਾ ਏ, ਮਨ ਵੀ ਉਹਨੇ ਹੀ ਅੰਦਰ ਪੈਦਾ ਕੀਤਾ ਏ, ਸਭ ਕੁਝ ਉਸ ਦਾ ਏ ਤੇ ਉਹੀ ਸਭ ਤੋਂ ਸੁਘੜ ਹੈ। ਸੁਘੜ ਦਾ ਮਤਲਬ ਹੁੰਦਾ ਘੜਨ ਵਾਲਾ, ਕੁਝ ਬਣਾਉਣ ਵਾਲਾ। ਕਹਿੰਦੇ ਉਹ ਸਭ ਤੋਂ ਸੁਜਾਨ ਹੈ, ਸਭ ਤੋਂ ਸਮਝਦਾਰ ਹੈ, ਉਹ ਬਹੁਤ ਚੰਗਾ ਘੜਦਾ ਏ। ਤੇ ਜਦ ਪੁਕਾਰ ਕੀਤੀ ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਕਹਿੰਦੇ ਉਹਨੇ ਹੀ ਮੇਰਾ ਦੁੱਖ ਤੇ ਸੁੱਖ ਸੁਣਿਆ ਏ। ਜਦ ਉਹਨੇ ਸੁਣਿਆ ਤੇ ਐਸੀ ਚੰਗੀ ਬਿਧ ਬਣਾ ਦਿੱਤੀ ਕਿ ਹੁਣ ਕਿਸੇ ਪਾਸੇ ਵੀ ਦੁੱਖ ਨਜ਼ਰ ਨਹੀਂ ਆਉਂਦਾ, ਹੁਣ ਤੇ ਦੁੱਖ ਵੀ ਸੁੱਖ ਬਣ ਗਏ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਦੇ ਜੀਵਨ ਦੇ ਵਿੱਚ ਜਿੰਨੇ ਵੀ ਦੁੱਖ ਆਏ, ਸਤਿਗੁਰੂ ਨੇ ਚੜ੍ਹਦੀ ਕਲਾ 'ਚ ਟਿਕ ਕੇ ਉਹਨੂੰ ਸੁੱਖ ਹੀ ਬਣਾ ਲਿਆ। ਭਾਵ ਕਿ ਦੁੱਖਾਂ ਦੀ ਪਰਵਾਹ ਨਹੀਂ ਕੀਤੀ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮੰਤਾਨੀ। ਅੰਮ੍ਰਿਤ ਨਾਮ, ਨਾਮ ਜਿਹੜਾ ਹੈ ਇਹ ਸਭ ਤੋਂ ਚੰਗਾ ਹੀਰਾ ਏ, ਇਹਦੇ ਸਾਹਮਣੇ ਦੁਨਿਆਵੀ ਹੀਰੇ ਸਾਰੇ ਫਿੱਕੇ ਪੈ ਜਾਂਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਨਾਂਦੇੜ ਹਜੂਰ ਸਾਹਿਬ ਜਦ ਬਹਾਦਰ ਸ਼ਾਹ ਮਿਲਣ ਗਿਆ ਨਾ, ਕਿਉਂਕਿ ਬਹਾਦਰ ਸ਼ਾਹ ਨੇ ਹੀ ਪੁਕਾਰ ਕੀਤੀ ਸੀ ਜਦ ਇਹਦੇ ਸਕੇ ਭਰਾ ਤਾਰਾ ਆਜਮ ਨੇ ਇਸ ਤੋਂ ਦਿੱਲੀ ਦਾ ਤਖਤ ਖੋਹ ਲਿਆ ਸੀ ਧੋਖੇ ਨਾਲ, ਤੇ ਇਹਨੇ ਪੁਕਾਰ ਕੀਤੀ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਦੇ ਚਰਨਾਂ 'ਚ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਨੇ ਆ ਕੇ ਤੇ ਸਿੰਘਾਂ ਦੀ ਫੌਜ ਲੈ ਕੇ ਨਾਲ ਆਪ ਜੰਗ ਦੇ ਮੈਦਾਨ ਵਿੱਚ ਉਤਰੇ ਸਤਿਗੁਰੂ ਜੀ, ਤੇ ਤਾਰਾ ਆਜਮ ਨਾਲ ਜੰਗ ਕਰਕੇ ਤੇ ਉਹਨੂੰ ਹਰਾ ਦਿੱਤਾ, ਤੇ ਦਿੱਲੀ ਦੇ ਤਖਤ ਦੇ ਮਾਲਕ ਖੁਦ ਬਣ ਸਕਦੇ ਸਨ। ਪਰ ਸਤਿਗੁਰੂ ਜੀ ਨੇ ਬਹਾਦਰ ਸ਼ਾਹ ਨੂੰ ਉਹ ਤਖਤ ਦੇ ਦਿੱਤਾ। ਤੇ ਬਹਾਦਰ ਸ਼ਾਹ ਦੀ ਥੋੜੀ ਮੱਤ, ਉਹਨੇ ਸੋਚਿਆ ਕਿਤੇ ਸਤਿਗੁਰੂ ਹੀਰੇ ਦੇਣ ਨਾਲ ਖੁਸ਼ ਹੁੰਦੇ ਹੋਣਗੇ। ਇਹਨੂੰ ਕੀ ਪਤਾ ਕਿ ਜੇ ਸਤਿਗੁਰੂ ਚਾਹੁੰਦੇ ਤੇ ਜਿੱਤ ਤੇ ਉਹਨਾਂ ਨੇ ਪ੍ਰਾਪਤ ਕੀਤੀ ਸੀ, ਦਿੱਲੀ ਨੂੰ ਜਿੱਤਿਆ ਸੀ, ਚਾਹੁੰਦੇ ਤੇ ਸਾਰਾ ਖਜ਼ਾਨਾ ਹੀ ਉਹਨਾਂ ਦਾ ਹੋ ਜਾਂਦਾ। ਪਰ ਸਤਿਗੁਰੂ ਜੀ ਇਹ ਦੁਨਿਆਵੀ ਝੂਠੇ ਹੀਰਿਆਂ ਨਾਲ ਪਿਆਰ ਨਹੀਂ ਕਰਦੇ। ਤੇ ਕਹਿੰਦੇ ਇਹ ਨਾ ਮਿਲਣ ਲਈ ਨਾਂਦੇੜ ਹਜੂਰ ਸਾਹਿਬ ਪੁੱਜਿਆ ਬਹਾਦਰ ਸ਼ਾਹ ਬਾਦਸ਼ਾਹ। ਤੇ ਜਿੱਥੇ ਹੀਰਾ ਘਾਟ ਗੁਰਦੁਆਰਾ ਹੈ ਉੱਥੇ ਸਤਿਗੁਰੂ ਗੋਦਾਵਰੀ ਦੇ ਕੰਢੇ ਬੈਠੇ ਸਨ। ਤੇ ਬਹਾਦਰ ਸ਼ਾਹ ਪੁੱਜਿਆ ਤੇ ਇਹਨੇ ਸਜਦਾ ਕੀਤਾ ਸਤਿਗੁਰੂ ਜੀ ਨੂੰ, ਤੇ ਇੱਕ ਬਹੁਤ ਕੀਮਤੀ ਹੀਰਾ ਇਹ ਨਾਲ ਲੈ ਕੇ ਗਿਆ ਸੀ। ਉਹੋ ਜਿਹਾ ਹੀਰਾ ਬਹੁਤ ਘੱਟ ਕਿਤੇ ਮਿਲਦਾ ਹੁੰਦਾ ਸੀ। ਤੇ ਸੋਚਿਆ ਸਤਿਗੁਰੂ ਬੜੇ ਪ੍ਰਸੰਨ ਹੋਣਗੇ। ਜਦ ਹੀਰਾ ਭੇਟ ਕਰਨ ਲੱਗਾ ਤੇ ਮਨ 'ਚ ਸੋਚਿਆ ਕਿ ਇਹੋ ਜਿਹਾ ਹੀਰਾ ਮੈਂ ਹੀ ਦੇ ਸਕਦਾ, ਹੋਰ ਕੋਈ ਗੁਰੂ ਨੂੰ ਨਹੀਂ ਦੇ ਸਕਦਾ। ਤੇ ਸਤਿਗੁਰੂ ਜੀ ਨੇ ਅੰਦਰ ਦਾ ਉਹਦਾ ਜਾਣ ਲਿਆ। ਹਰ ਅੰਤਰਜਾਮੀ ਸਭ ਜਾਣੇ ਤਾਂ ਕਿਸ ਪੈ ਆਖ ਸੁਣਾਈਐ। ਉਹ ਤੇ ਅੰਦਰ ਦੀ ਜਾਣਨ ਵਾਲੇ ਦਸ਼ਮੇਸ਼ ਪਿਤਾ, ਜਿਸ ਤਰ੍ਹਾਂ ਹੀ ਇਹਨੇ ਹੀਰਾ ਭੇਂਟ ਕੀਤਾ, ਇਹਨੇ ਤਾਂ ਸੋਚਿਆ ਸਤਿਗੁਰੂ ਜੀ ਸ਼ਾਬਾਸ਼ੀ ਦੇਣਗੇ, ਪ੍ਰਸੰਨ ਹੋਣਗੇ। ਤੇ ਸਤਿਗੁਰੂ ਜੀ ਨੇ ਉਹ ਹੀਰਾ ਨਾ ਗੋਦਾਵਰੀ ਦੇ ਗਹਿਰੇ ਡੂੰਘੇ ਪਾਣੀ 'ਚ ਸਿੱਟ ਦਿੱਤਾ। ਬਹਾਦਰ ਸ਼ਾਹ ਅੰਦਰੋਂ ਬੜਾ ਨਿਰਾਸ਼ ਹੋਇਆ ਤੇ ਦੁਖੀ ਹੋ ਕੇ ਸੋਚਦਾ ਹੈ ਕਿ ਇਹਨਾਂ ਨੂੰ ਹੀਰੇ ਦੀ ਕਦਰ ਨਹੀਂ, ਇਤਨਾ ਕੀਮਤੀ ਹੀਰਾ ਇਹਨਾਂ ਨੇ ਪਾਣੀ 'ਚ ਸਿੱਟ ਦਿੱਤਾ ਹੈ। ਦਸ਼ਮੇਸ਼ ਪਿਤਾ ਨੇ ਮੁਸਕਰਾਉਂਦਿਆਂ ਕਿਹਾ ਕਿ ਤੇਰੇ ਅੰਦਰ ਜੋ ਖਿਆਲ ਚੱਲ ਰਹੇ ਨੇ ਨਾ, ਜੇ ਭੁਲੇਖੇ ਚੋਂ ਨਿਕਲਣਾ ਚਾਹੁੰਦਾ ਹੈ ਤੇ ਇਸ ਪਾਣੀ ਦੇ ਚ ਝਾਤ ਮਾਰ ਕੇ ਵੇਖ। ਜਦ ਉਹਨੇ ਉਸ ਜਗ੍ਹਾ ਤੇ ਵੇਖਿਆ ਜਿੱਥੇ ਹੀਰਾ ਸੁੱਟਿਆ ਸੀ ਤੇ ਹੈਰਾਨ ਹੋ ਗਿਆ ਵੀ ਇਹੋ ਜਿਹੇ ਹੀਰੇ ਤੇ ਕਈ ਉੱਥੇ ਗੋਦਾਵਰੀ 'ਚ ਪਏ ਹੋਏ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਮਝਾ ਦਿੱਤਾ ਕਿ ਸੱਜਣਾ, ਇਹ ਤੇ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ। ਵਾਹਿਗੁਰੂ ਜੀ ਦਾ ਨਾਮ ਰੂਪੀ ਹੀਰਾ ਸਭ ਤੋਂ ਉੱਪਰ ਹੈ, ਬਾਕੀ ਸਾਰੇ ਹੀਰੇ ਝੂਠੇ ਨੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਛੇ ਜਨਵਰੀ ਨੂੰ ਆ ਰਿਹਾ ਹੈ, ਜੋ ਵੱਡੇ ਪੱਧਰ ਤੇ ਆਪਾਂ ਨੇ ਉਹਨਾਂ ਦੇ ਹੀ ਪਿਤਾ ਜੀ ਦੇ ਇਸ ਪਾਵਨ ਅਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ 'ਚ ਬੈਠ ਕੇ ਤੇ ਉਹ ਪ੍ਰਕਾਸ਼ ਗੁਰਪੁਰਬ ਆਪਾਂ ਨੇ ਅੰਮ੍ਰਿਤ ਵੇਲੇ ਤੋਂ ਸਾਰਾ ਦਿਨ ਵੱਡੇ ਪੱਧਰ ਤੇ ਮਨਾਉਣਾ ਹੈ। ਵੱਧ ਤੋਂ ਵੱਧ ਪ੍ਰਚਾਰ ਕਰੋ, ਬੱਚਿਆਂ ਨੂੰ ਦੱਸੋ, ਸੋਸ਼ਲ ਮੀਡੀਆ ਰਾਹੀਂ ਕੁਝ ਵਧੀਆ ਤਰੀਕੇ ਨਾਲ ਗੱਲ ਪਹੁੰਚਾਓ ਪ੍ਰਕਾਸ਼ ਗੁਰਪੁਰਬ ਬਾਰੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਗੁਰੂ ਘਰਾਂ ਦੀ ਮਹਾਨ ਸੇਵਾਵਾਂ ਕਰਵਾ ਰਹੇ ਹਨ। ਉਹਨਾਂ ਸੇਵਾਵਾਂ ਦੇ ਚ ਤਨ ਮਨ ਧਨ ਨਾਲ ਅੱਗੇ ਵੱਧ ਕੇ ਹਿੱਸਾ ਪਾਓ। ਵਿਸ਼ੇਸ਼ ਕਰਕੇ ਗੁਰੂ ਕੀ ਦੇਗ ਅਤੇ ਗੁਰੂ ਕੇ ਲੰਗਰ ਲਈ ਰਸਦ ਵੱਧ ਤੋਂ ਵੱਧ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪਹੁੰਚਾਓ।
ਨਵੇਂ ਸਾਲ ਦੇ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸੀਸਗੰਜ ਸਾਹਿਬ, ਬੰਗਲਾ ਸਾਹਿਬ, ਨਾਨਕ ਪਿਆਊ ਸਾਹਿਬ ਤੋਂ ਇਲਾਵਾ ਹਰ ਇੱਕ ਇਤਿਹਾਸਕ ਗੁਰਦੁਆਰਿਆਂ ਵਿੱਚ ਤੇ ਇਹਨਾਂ ਮਹਾਨ ਅਸਥਾਨਾਂ ਤੇ ਬੰਗਲਾ ਸਾਹਿਬ, ਸੀਸਗੰਜ ਸਾਹਿਬ, ਨਾਨਕ ਪਿਆਊ ਸਾਹਿਬ ਰਾਤ ਦੇ ਬਾਰਾਂ ਵਜੇ ਤੱਕ ਦੀਵਾਨ ਸਜਣਗੇ। ਆਪ ਨੇ ਨੋਟ ਕਰਨਾ, ਕਲੱਬਾਂ ਵੱਲ ਨਹੀਂ ਜਾਣਾ, ਕਿਤੇ ਮਾੜੇ ਪਾਸੇ ਨਹੀਂ ਜਾਣਾ, ਗੁਰੂ ਦੀ ਗੋਦ ਤੋਂ ਇਹ ਨਵਾਂ ਸਾਲ ਆਰੰਭ ਕਰਨਾ ਹੈ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਕਹਿੰਦੇ ਉਸ ਮਨੁੱਖ ਦਾ ਹਰ ਇੱਕ ਪਲ, ਮਹੂਰਤ, ਦਿਨ, ਹਫਤਾ, ਮਹੀਨਾ, ਸਾਲ, ਪੂਰਾ ਜੀਵਨ ਭਲਾ ਸੁੱਖ ਦੇਣ ਵਾਲਾ ਬਣ ਜਾਂਦਾ ਹੈ, ਜਿਸ ਉੱਤੇ ਮਾਲਕ ਵਾਹਿਗੁਰੂ ਜੀ ਦੀ ਸਵੱਲੀ ਨਜ਼ਰ ਪੈ ਰਹੀ ਹੁੰਦੀ ਹੈ। ਤੇ ਉਹ ਨਜ਼ਰ ਮੰਗਣੀ ਆ ਕੇ ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਐਤਵਾਰ ਦਾ ਦਿਨ ਹੈ, ਸੰਗਤ ਦੀ ਤਾਦਾਦ ਵੱਧ ਹੁੰਦੀ ਹੈ, ਸਾਹਮਣੇ ਮੱਥਾ ਟੇਕ ਰਹੇ ਹੋ ਤੇ ਸ਼ਹੀਦੀ ਅਸਥਾਨ ਦੇ ਦੀਦਾਰ ਤੁਹਾਨੂੰ ਸ਼ੀਸ਼ੇ ਵਿੱਚੋਂ ਸੋਹਣੇ ਹੋ ਜਾਂਦੇ ਨੇ, ਮੱਥਾ ਵੀ ਸਾਹਮਣੇ ਟੇਕ ਲੈਂਦੇ ਹੋ ਤੇ ਪਿੱਛੇ ਪੌੜੀਆਂ ਤੋਂ ਉਤਰਨ ਲੱਗਿਆਂ ਕਿਰਪਾ ਕਰਕੇ ਕੋਈ ਵੀ ਬੈਠ ਕੇ ਮੱਥਾ ਨਾ ਟੇਕੇ, ਖੜੇ ਖੜੇ ਸਿਜਦਾ ਕਰਕੇ ਤੇ ਨਿਕਲਦੇ ਰਹੋ, ਕਿਸੇ ਦਾ ਰਾਹ ਨਾ ਰੁਕੇ, ਕਿਉਂਕਿ ਸਾਂਝਾ ਦਰਬਾਰ ਹੈ, ਕਿਸੇ ਇੱਕ ਦਾ ਨਹੀਂ। ਕਈ ਵਾਰੀ ਵੇਖਦੇ ਹਾਂ ਕਿ ਕੋਈ ਦੀਵਾਰ ਤੇ ਸਿਰ ਟਿਕਾ ਕੇ ਉੱਥੇ ਖੜਾ ਹੋ ਜਾਂਦਾ, ਉਹਨੂੰ ਪਰਵਾਹ ਹੀ ਨਹੀਂ ਕਿ ਪਿੱਛੇ ਸੰਗਤ ਵੀ ਖੜੀ ਹੈ। ਬਾਹਰ ਗੱਡੀਆਂ ਵੀ ਇਉਂ ਪਾਰਕ ਕਰੋ, ਕਿਸੇ ਦਾ ਰਾਹ ਨਾ ਰੁਕੇ। ਰਾਹ ਰੋਕਣਾ ਵੱਡਾ ਪਾਪ ਹੈ, ਰਾਹ ਦੇਣਾ ਵੱਡਾ ਪੁੰਨ ਹੈ।
ਸੀਸਗੰਜ ਸਾਹਿਬ ਗੁਰਦੁਆਰਾ ਦੇ ਹੁਕਮਨਾਮਾ ਤੇ sakhi ਵੱਧ ਤੋਂ ਵੱਧ ਸ਼ੇਅਰ ਕਰੋ, ਪ੍ਰਚਾਰ ਕਰੋ, ਹੋਰਾਂ ਨੂੰ ਵੀ ਗੁਰੂ ਘਰ ਦੇ ਨਾਲ ਜੋੜਨ ਦਾ ਉਪਰਾਲਾ ਕਰੋ। ਅੰਮ੍ਰਿਤ ਵੇਲੇ ਨਾਲ ਸਾਰਿਆਂ ਨੂੰ ਜੋੜੋ, ਨਿਤਨੇਮ ਕਰੋ, ਨਾਮ ਜਪੋ, ਵੰਡ ਛਕੋ ਤੇ ਅੰਮ੍ਰਿਤ ਛਕ ਕੇ ਗੁਰੂ ਘਰ ਦੇ ਬਣ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਸੇਵਾ ਪ੍ਰਵਾਨ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀਓ, ਭੁੱਲਾਂ ਦੀ ਮਾਫੀ ਬਖਸ਼ ਦੇਣਾ।